ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਣੇ ਫਾਰਮ ਦਾ ਆਪਾਂ ਵਲੌਗ ਲੈ ਕੇ ਆਏ ਆਂ ਤੇ ਅਮਨ ਆ ਗਿਆ ਯੂਕੇ ਤੋਂ। ਪੁਰਾਣੀਆਂ ਵੀਡੀਓ 'ਚ ਅੱਜ ਤੋਂ 5 ਸਾਲ ਜਿਹੜੀਆਂ ਪਹਿਲਾਂ ਸੀ, ਉਹਨਾਂ 'ਚ ਤੁਸੀਂ ਇਹਨੂੰ ਜ਼ਰੂਰ ਦੇਖਿਆ ਹੋਣਾ। ਤੇ ਕਾਕਾ ਜੀ ਆ ਗਏ। ਕਿਵੇਂ ਫੀਲ ਕਰ ਰਹੇ ਹੋ ਬਾਈ ਜੀ ਪੰਜਾਬ 'ਚ ਆ ਕੇ ਤੁਸੀਂ?
ਬਹੁਤ ਸਵਾਦ ਆ ਰਿਹਾ।
ਆਨੰਦ।
ਕੁਲਚੇ ਖਾ ਕੇ।
ਹਾਂ, ਤੇ ਬਾਕੀ ਆਹ ਵਛੇਰੀ ਦੀ ਤੇ ਘੋੜੀ ਦੀ ਮੈਂ ਵੀਡੀਓਗ੍ਰਾਫੀ ਕੀਤੀ ਆ। ਆਹ ਵਛੇਰੀ ਆਪਾਂ ਨੇ ਨਾ ਸੇਲ ਕਰਨੀ ਹੈ, ਕਿਉਂਕਿ ਹੁਣ ਸ਼ੂਟ ਜ਼ਿਆਦੇ ਨੇ ਸਾਡੇ ਕੋਲ, ਜਾਨਵਰ ਥੋੜ੍ਹੇ ਵੱਧ ਨੇ, ਇਸ ਕਰਕੇ। ਤੇ ਆਪਣਾ ਰਣਜੀਤ ਆ ਜਿਹੜਾ ਸਾਹਮਣੇ, ਅੱਜ ਨਵ੍ਹਾਇਆ ਬਹੁਤ ਦਿਨਾਂ ਬਾਅਦ ਵਿਚਾਰਾ, ਤੇ ਇਹਦੀ ਵੀ ਹੁਣ ਅਸੀਂ ਫੋਟੋਗ੍ਰਾਫੀ ਕਰ ਰਹੇ ਹਾਂ। ਉਸ ਤੋਂ ਬਾਅਦ ਇਹ ਸ਼ਾਨ ਵਾਲੀ ਘੋੜੀ ਤੇ ਆਪਾਂ ਸਵਾਰੀ ਕਰਨੀ ਅੱਜ, ਤੇ ਜ਼ਾਰਾ ਨੂੰ ਲੈ ਕੇ ਜਾਊਂਗਾ ਤੇ ਨਾਲ ਜਾਊਗਾ ਰਣਜੀਤ, ਕਿਉਂਕਿ ਦੁੱਧੋਂ ਤਾਂ ਤੋੜਤਾ ਸੀ ਨੇ, ਪਰ ਦਾਅ ਕਦੇ ਕਦੇ ਰਣਜੀਤ ਜਿਹੜਾ ਲਾ ਜਾਂਦਾ। ਇਹ ਸਾਰਿਆਂ ਨੂੰ ਪਤਾ ਹੀ ਆ, ਇਹ ਕਾਲੇ ਕੰਟੇ ਦੀ ਆ ਬੱਚੀ ਆਪਣੇ ਕੋਲੇ। ਤੇ ਇਹ ਵਛੇਰੀ ਨਵੀਂ ਲੈ ਕੇ ਆਇਆ, ਇਹਦੀ ਫੋਟੋਗ੍ਰਾਫੀ ਵੀ ਨਹੀਂ ਹੋਈ ਮੇਰੇ ਤੋਂ, ਕਿਉਂਕਿ ਸਮਾਂ ਥੋੜ੍ਹਾ ਘੱਟ ਮਿਲਦਾ। ਤੇ ਅੱਜ ਯੂਕੇ ਵਾਲੇ ਦੀਆਂ ਨਾਲੇ ਤਾਂ ਫੋਟੋਆਂ ਖਿੱਚਣੀਆਂ ਨੇ ਤੇ ਨਾਲੇ ਕਹਿੰਦਾ ਮੈਂ ਸਵਾਰੀ ਕਰਨੀ ਆ। ਅੱਜ ਦਾ ਦਿਨ ਇਹਦੇ ਨਾਲ ਲਾ ਦਿੰਦੇ ਆਪਾਂ। ਤੇ ਆ ਜਾਓ।
ਸਵਾਰੀ ਕਰਾਂਗੇ, ਨਾਲੇ ਆਪਾਂ ਫੋਟੋ ਫੋਟੋ ਖਿੱਚਾਂਗੇ।
ਫੋਟੋਆਂ ਫੋਟੋਆਂ ਖਿੱਚਾਂਗੇ। ਤੇ ਉਹ ਅਮਨ ਉਵੇਂ ਤਾਂ ਕਰਨ ਲੱਗਾ ਯਾ ਜਿਵੇਂ ਬਾਹਰੋਂ ਆ ਕੇ ਕਰਦੇ ਹੁੰਦੇ ਆ, ਜਿਹੜੇ ਸਾਲ ਕੁ ਵੀ ਲਾਇਆ ਹੋਣਾ, ਉਹ ਵੀ ਕਹਿੰਦੇ ਹੁੰਦੇ ਆ, ਯਾ ਬ੍ਰੋ, ਡਾ ਗੁੱਡ ਆ, ਤਾਂ ਇਦਾਂ ਕਿੱਦਾਂ ਆ। ਇਹ ਸਾਡਾ ਦੇਸੀ ਬੰਦਾ ਹੀ ਆ ਬਾਈ। ਤੇ ਅਸੀਂ ਜਿਹੜੇ ਦੋਵੇਂ ਫਰੇਮ 'ਚ ਖੜ੍ਹੇ ਆ ਬੰਦੇ ਲਾਣੇ 'ਚੋਂ, ਮਤਲਬ ਜੇ ਉਹ ਗਾਣਾ ਨਹੀਂ ਆਇਆ ਸੀ ਜਿਹੜਾ ਕਹਿੰਦਾ, ਦੋ ਲੱਡੂ ਪਤਾ ਨਹੀਂ ਵੱਧ ਦੇਈਂ ਅੰਮੀਏ, ਕਹਿੰਦੇ ਸੀ ਮਲੰਗ ਕੋਲੋਂ, ਉਹ ਸਾਡੇ ਦੋਵਾਂ ਤੇ ਬਹੁਤ ਢੁਕਦਾ। ਹਾਂ, ਦੋਵੇਂ। ਚੱਲ ਵਾਹਿਗੁਰੂ ਨੇ ਸਾਡੀ ਵਧੀਆ ਬਾਂਹ ਫੜ ਲਈ ਬਾਈ। ਤੇ ਆ ਜਾਓ, ਹੁਣ ਆਪਾਂ ਜ਼ਾਰਾ ਨੂੰ ਤੇ ਰਣਜੀਤ ਨੂੰ ਲੈ ਕੇ ਚੱਲਦੇ ਆ। ਰਣਜੀਤ ਦੀ ਫੋਟੋਗ੍ਰਾਫੀ, ਵੀਡੀਓਗ੍ਰਾਫੀ ਆਪਾਂ ਨੇ ਕਰਨੀ ਆ। ਤੇ ਇਹ ਵਛੇਰੀ ਦੀ ਵੀਡੀਓਗ੍ਰਾਫੀ ਮੈਂ ਕਰਤੀ, ਇਹਦੀ ਮੈਂ ਰੀਲ ਪਾਊਂਗਾ ਮਿੱਤਰੋ। ਬਹੁਤ ਚੰਗੀ ਬੱਚੀ ਆ, ਅਸੀਂ ਦੁੱਧੋਂ ਇਹ ਵੀ ਲਾਹ ਲਈ ਤੇ ਬਹੁਤ ਚੰਗੀ ਬੱਚੀ ਆ ਵੀ ਮਿੱਤਰੋ। ਆ ਜਾਓ, ਹੁਣ ਲੈ ਕੇ ਚੱਲਦੇ ਆਂ ਆਪਾਂ ਜ਼ਾਰਾ ਨੂੰ, ਕਿਉਂਕਿ ਨੁਕਰਾ ਇੱਕ ਵਾਰ ਨਵ੍ਹਾਏ ਤੋਂ ਤਾਂ ਸਾਫ਼ ਹੁੰਦਾ ਨਹੀਂ, ਦੋ ਤਿੰਨ ਵਾਰ ਨਵ੍ਹਾਉਣਾ ਪੈਂਦਾ। ਪਰ ਅੱਜ ਇਹਦੀ ਤਸੱਲੀ ਨਾਲ ਮੈਂਨੇ ਸਫਾਈ ਤਾਂ ਕਰਤੀ ਪੂਰੀ। ਤੇ ਇਹਦੀ ਕਰਮਾਂ ਵਾਲੇ ਦੀ ਫੋਟੋ ਵੀਡੀਓ ਮੇਰੇ ਤੋਂ ਕਦੇ ਬਾਹਲੀ ਖਿੱਚੀ ਹੋਈ ਨਹੀਂ ਗਈ। ਤੇ ਬੱਚਾ ਬਹੁਤ ਸੋਹਣਾ ਬਣਦਾ ਜਾ ਰਿਹਾ ਮਿੱਤਰੋ, ਤੇ ਆਪਦੇ ਪਿਓ ਤੋਂ ਵੀ ਮੈਨੂੰ ਇਹ ਲੱਗਦਾ ਵੀ ਕੱਦ 'ਚ ਵੀ ਉੱਪਰ ਜਾਊ ਤੇ ਬਿਊਟੀ ਦੇ ਵਿੱਚ ਵੀ। ਆ ਜਾਓ, ਚੱਲ ਬਈ, ਚੱਲ ਜ਼ਾਰਾ ਕੋਲੇ। ਉਧਰ ਨਾ ਜਾ, ਉਧਰ ਨਾ ਜਾ, ਇੱਧਰ ਆ ਜਾ। ਚੱਲ, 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 ਚੱਲ। ਜ਼ਾਰਾ, ਜ਼ਾਰਾ ਨੂੰ ਨਾਲ ਲੈ ਕੇ ਜਾਵਾਂਗੇ। ਦੁੱਧੋਂ ਮੈਂ ਬਹੁਤ ਵਾਰ ਇਹਨੂੰ ਹਟਾਤਾ, ਇਹ ਫੇਰ ਵੀ ਲੱਗ, ਨਾ ਨਾ, ਹਟ ਜਾ, ਜੇ ਪੀਤਾ ਦੇਖ ਲਾ। ਅੱਜ ਦੇਖਦਾ ਤੁਹਾਨੂੰ ਰਣ ਸਿੰਘ ਵੀ ਮੈਂ ਦਿਖਾਊਂਗਾ। ਰਣ ਸਿੰਘ ਦਾ ਆਪਾਂ ਨੇ ਉੱਧਰ ਜਿਹੜਾ ਕਮਰਾ ਨਵਾਂ ਬਣਾਤਾ, ਉਹ ਵੀ ਦਿਖਾ ਨਹੀਂ ਹੋਇਆ ਮੇਰੇ ਤੋਂ। ਜ਼ਾਰਾ ਨਵ੍ਹਾਉਣ ਵਾਲੀ ਆ।
ਨਾ ਰਣਜੀਤ, ਹਟਦਾ ਨਹੀਂ, ਹਟਦਾ ਨਹੀਂ ਤੂੰ। ਲਓ ਜੀ। ਬਸ, ਬਸ। ਸਾਡੇ ਬੰਦੇ ਵੀ ਆ ਰਹੇ ਨੇ ਪਿੱਛੇ ਗੱਡੀ ਲਈ, ਹੁਣ ਲੈ ਕੇ ਚੱਲਦੇ ਹਾਂ ਹੁਣ ਵੀਡੀਓ ਵਾਸਤੇ। ਮਾਂ ਦਾ ਅੱਧ ਤਾਂ ਟੱਪ ਗਿਆ ਬਈ, ਇਹ ਦੇਖ ਲਓ। ਚਲੋ ਜੀ, ਸਾਰੇ ਜਾਨਵਰ ਮਸਤੀ ਕਰਦੇ ਨੇ ਪੂਰੀ। ਬਸ। ਉਰੇ ਆ ਰਣਜੀਤ, ਆ ਜਾ। ਉਰੇ ਆ, ਉਰੇ ਆ, ਉਰੇ ਆ। ਆ ਜਾ ਉਰੇ। ਇਹ ਭੱਜੂ ਅਜੇ। ਬਸ, ਬਸ, ਬਸ। ਆ ਜਾ, ਆ ਜਾ, ਆ ਜਾ। ਡਿੱਗੇ ਗਿਆ। ਬਸ ਬੇਟਾ, ਬਸ ਬੇਟਾ, ਆ ਜਾ, ਆ ਜਾ। ਹੋਰ ਇਹ ਤਰ੍ਹਾਂ ਭੱਜਣ ਲੱਗ ਗਿਆ ਵਿਚਾਰਾ ਤਾਂ। ਜ਼ਾਰਾ ਨਹੀਂ ਥੱਕੀ ਅਜੇ, ਰਣਜੀਤ ਥੱਕ ਗਿਆ ਵਿਚਾਰਾ, ਇਹ ਤਾਂ ਹੌਲੀ ਹੌਲੀ ਭੱਜਣ ਲੱਗ ਗਿਆ। ਅਜੇ ਨਿਆਣਾ ਨਾ।
ਯਾਰਾਂ ਦਾ ਵੀ ਜਾਣਨਾ ਚਾਹੀਦਾ ਤਾਂ ਬਹੁਤ ਪੁਰਾਣੀ ਹੈ।
ਜ਼ਾਰਾ ਭੂਲ ਗਈ ਬਾਈ। ਹਟ ਜਾ, ਇਹਨੂੰ ਮੈਂ ਨਾ ਇੱਕ ਬਾਗ ਪਾ ਕੇ ਹਟ ਜੂ, ਇਹ ਹੋਰ ਦੇ ਕਾਬੂ ਘੱਟ ਆਉਂਦੀ ਆ। ਉਹ ਉੱਥੇ, ਉੱਥੇ ਠੀਕ ਰਹੂਗੀ। ਬਸ਼ੇਰੇ ਨੇ ਵੀ ਮੂੰਹ ਬਹੁਤ ਲਬੇੜ ਲਿਆ ਮਿੱਟੀ ਨਾਲ। ਬਸ਼ੇਰੇ ਨੇ ਵੀ ਮੂੰਹ ਬਹੁਤ ਲਬੇੜ ਲਿਆ। ਨੁੱਕਰਿਆਂ ਦਾ ਇਹੀ ਚੱਕਰ ਹੈ। ਹਟ ਜਾ ਜ਼ਰਾ। ਆਹੋ। ਅੱਛਾ, ਸਾਨੂੰ ਤਾਂ ਕਹਿੰਦੀ 10,000 ਦਿਓ। ਆਹੋ, ਉਹ ਹੋਰ ਨਾ ਹੋਵੇ ਕਿਤੇ ਯਾਰ।
ਖੜੀ ਆ ਹੁਣ ਸਹੀ।
ਅੱਗੇ ਸਾਰੀ। ਉਹਦਾ ਕ੍ਰੌਪ ਕਰ ਦਾਂਗੇ ਬਾਅਦ ਚੋਂ।
ਮੈਂ ਵੀ।
ਆ ਖੜ ਗਈ। ਪੈਰ ਸੈੱਟ ਕਰ ਓਏ। ਬਸ ਬੇਟਾ ਬਸ। ਲਵੇ ਪੈਰ ਹੀ ਨਹੀਂ ਸੈੱਟ ਕਰਕੇ ਖੜਦਾ, ਪੈਰ ਚੌੜਾ ਕਰਦਾ। ਬਸ ਬੇਟਾ ਬਸ, ਬਸ। ਆ ਜਾਓ ਬਈ। ਜਦੋਂ ਇੱਕ ਘੋੜੀ ਵੀ ਬਾਹਰ ਵਗ ਜੇ, ਸਾਰੇ ਹਿਣਕੀ ਜਾਂਦੇ ਆ ਫਿਰ। ਰਣਜੀਤ, ਹਟ ਜਾ। ਉਹ ਸਿਆਣੀ ਆ ਵਛੇਰੀ, ਜਦ ਦੀ ਉਹ ਦੁੱਧੋਂ ਹਟਾਈ ਆ, ਉਹਨੇ ਨਹੀਂ ਮੂੰਹ ਮਾਰਿਆ ਜਮੀ ਵੀ। ਇਹ ਹਟਦੇ ਹੀ ਨਹੀਂ। ਹਟ ਜਾ, ਹਟ ਜਾ। ਬਸ ਬੇਟਾ, ਬਸ, ਬਸ, ਬਸ। ਨਾ, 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 ਨਾ। ਲਾ ਦੇ ਗੇਟ। ਲਓ ਜੀ, ਹੁਣ ਪਾ ਰਹੇ ਹਾਂ ਤੇ ਆਪਾਂ ਗੱਦੀ। ਰਾਈਡਿੰਗ ਵਾਲੀਆਂ ਘੋੜੀਆਂ ਆਪਣੇ ਕੋਲੇ ਘੱਟ ਨੇ, ਕਿਉਂਕਿ ਸਾਰੀ ਨਵੀਆਂ ਵਛੇਰੀਆਂ ਨੇ ਤਕਰੀਬਨ। ਇਹਦੀ ਵੀ 4.5 ਕੁ ਸਾਲ ਉਮਰ ਆ, 5। ਅੱਜ ਇਹ ਤੇ ਸਵਾਰੀ ਵੀ ਪਹਿਲੀ ਵਾਰੀ ਕਰਨੀ ਆਪਾਂ ਘੋੜੀ ਤੇ, ਨਾਲੇ ਚੈੱਕ ਹੋ ਜੂ ਵੀ ਕਿਵੇਂ ਤੁਰਦੀ ਆ। ਗੱਭਣ ਆ ਘੋੜੀ, ਕਰਾਂਗੇ ਆਰਾਮ ਨਾਲੇ। ਵੈਸੇ ਹਾਲਾਤ ਤਾਂ ਇਹਦੇ ਇਹ ਲੱਗਦੇ ਆ ਵੀ ਇਹ ਤੁਰੂ ਵੀ ਚੰਗਾ ਤੇ ਹੈਗੀ ਵੀ ਸਾਊ ਸੀਲ। ਆ ਜਾ ਬੇਟਾ, ਕਈ ਤਾਂ ਲਾਈਆਂ ਹੋਈਆਂ ਹੁੰਦੀਆਂ ਨੇ। ਤੇ ਦੇਖਦੇ ਆਂ ਅੱਜ, ਕਰਦੇ ਆਂ ਟਰਾਈ ਇਹਨੂੰ। ਬਸ। ਚੱਲ, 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 ਚੱਲ।
ਜਾ, ਜਾ। ਚੱਲ, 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 ਚੱਲ। ਤੁਰਦੀ ਦਾ ਬਾਹਲਾ ਚੰਗਾ ਘੋੜੀ। ਤੁਰਦੀ ਦਾ ਬਹੁਤ ਸੋਹਣਾ। ਤੁਸੀਂ ਆਏ ਹੋ ਲੇਟ ਹੋ, ਤੁਹਾਡੇ ਤੋਂ ਪਹਿਲਾਂ ਮੈਂ ਬਹੁਤ ਗੇੜੇ ਦਿੱਤੇ ਤੇ। ਉਧਰੋਂ ਲਿਆਉਂਗਾ, ਉਦੋਂ ਬਣਾਈਂ ਦੇਖੀਂ ਵੀਡੀਓ, ਕਿੰਨਾ ਘੈਂਟ ਤੁਰੂਗੀ। ਹਾਂ, ਤੈਂ ਲੈਣੀ ਹੈ ਝੂਟੀ ਅਮਨੇ? ਲੈ ਹੁਣ ਜਾਂਦੀ ਦੇਖੀਂ ਤੂੰ। ਚੱਲ ਬੇਟਾ। ਨਾ, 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 ਨਾ। ਡਰੋਨ ਤੋਂ ਡਰ ਗਈ ਮੈਨੂੰ ਲੱਗਦਾ। ਖੜ ਜਾ, ਖੜ ਜਾ, ਖੜ ਜਾ, ਖੜ ਜਾ। ਡਰੋਨ ਚਾਹੇ ਥੋੜਾ ਦੂਰ ਰੱਖ ਜਾ। ਚੱਲ, ਚੱਲ। ਬਸ ਰੁਕ ਜਾ। ਤੁਰਦੀ ਬਾਹਲਾ ਘੈਂਟ, ਖੜਨੀ ਖੁੜਨੀ ਬਾਹਲੀ ਚੰਗੀ ਆ ਦੇਖ ਪੂਰੀ। ਨਲਾ ਇੰਨੇ ਦਿਨ ਹੋ ਗਏ ਆਈ ਨੂੰ ਘੋੜੀ ਨੂੰ ਤੇ ਸਵਾਰੀ ਅੱਜ ਕਰ ਰਿਹਾ। ਸਮੇਂ ਦੀਆਂ ਘਾਟਾਂ ਨੇ, ਪਰ ਹੁਣ ਦਿਨ ਚੰਗੇ ਨੇ ਅੱਗੇ ਅੱਗੇ, ਸਵਾਰੀ ਰੋਜ਼ ਹੀ ਕਰਿਆ ਕਰਾਂਗੇ। ਚੱਲ ਬੇਟਾ, ਅੱਜ ਪਹਿਲੇ ਦਿਨ ਕਰਕੇ ਤੋਰਾਂਗੇ ਇਹਨੂੰ ਘੱਟੇ ਆਪਾਂ। ਚੱਲ ਹੁਣ। ਚੱਲ, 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 ਚੱਲ। ਚੱਲ, ਚੱਲ, ਚੱਲ। ਪਰਾਂ ਕਰ ਲੈ। ਉਖੜਨਾ, ਉਖੜਨਾ। ਚੱਲ, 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 ਚੱਲ। ਐਤਕੀਂ ਆਈ ਆ ਪਾਣੀ ਵਾਂਗੂ। ਥੋੜਾ ਡਰੋਨ ਤੋਂ ਜ਼ਰੂਰ ਕਰਦੀ ਆ ਇਹ। ਬਸ, ਬਸ, ਬਸ ਬੇਟਾ। ਲੈਣੀ ਆ ਅਮਨੇ ਝੂਟੀ? ਹੈਂ? ਅੱਜ ਘੋੜੀ ਸੋਹਣਾ ਤੋਰੀ ਆ, ਤੋਰੀ ਘੱਟ ਆਪਾਂ ਨੇ। ਅੱਜ ਅਸੀਂ ਡਰੋਨ ਸ਼ਾਟ ਵੀ ਇਹਦੇ ਨਾਲ ਲਏ ਨੇ ਤੇ ਡਰਦੀ ਡੁਰਦੀ ਘੱਟ ਆ ਘੋੜੀ, ਨਹੀਂ ਅਕਸਰ ਕਈ ਘੋੜੀਆਂ ਡਰਦੀਆਂ ਬਹੁਤ ਹੁੰਦੀਆਂ ਨੇ। ਤੇ ਹੁਣ ਕਰਿਆ ਕਰਾਂਗੇ ਇਹਦੇ ਉੱਪਰ ਆਪਾਂ ਸਵਾਰੀ। ਅਮਨ, ਲੈਣੀ ਆ ਤੈਨੇ ਝਾਟੀ ਇਹ ਤੇ? ਲੈਣੀ ਨਹੀਂ? ਚਲੋ ਜੀ, ਮੋੜਦੇ ਆਪਾਂ ਹੁਣ ਘਰ ਨੂੰ ਕੰਮ ਇਹਦਾ। ਚੱਲ ਵੀ ਆ ਜਾ, ਚੱਲੀਏ ਘਰ ਨੂੰ ਆਪਾਂ ਹੁਣ। ਹੁਣ ਤੈਨੂੰ ਵਾਕ ਕਰਾ ਕੇ ਲੈ ਕੇ ਜਾਣਾ ਆਪਾਂ ਨੇ।
ਜਦੋਂ ਘੋੜੀ ਨੂੰ ਆਪਾਂ ਤੋਰੀਏ ਤਾਂ ਘੋੜੀ ਨੂੰ ਉਸ ਤੋਂ ਬਾਅਦ ਥੋੜ੍ਹੀ ਵਾਕ ਕਰਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਰੇਵੀਆ ਤੋਰੀ ਅੱਜ ਵਧੀਆ। ਇਹ ਗਰਮੀ ਆਈ ਹੁੰਦੀ ਹੈ ਜਾਨਵਰ ਨੂੰ, ਇੱਕੋ ਦਮ ਆਪਾਂ ਨੂੰ ਇਹ ਨਹੀਂ ਹੈਗਾ ਵੀ ਕਮਰੇ 'ਚ ਛੱਡ ਦਈਏ ਜਾਂ ਹੋਰ, ਕਿਉਂਕਿ ਗਰਮ ਹੋਈ ਹੋਈ ਆ ਹੁਣ ਬਾਡੀ ਪੂਰੀ। ਕੁਛ ਮੌਸਮ ਆ ਜਿਹੜਾ ਥੋੜ੍ਹਾ ਠੰਡ ਦਾ, ਹੁਣ ਇਹਨੂੰ 10-15 ਮਿੰਟ ਵਾਕ ਕਰਾ ਕੇ ਬਸ ਫੇਰ ਆਪਾਂ ਅੰਦਰ ਕਮਰੇ 'ਚ ਇਹਨੂੰ ਛੱਡ ਦਾਂਗੇ, ਫੇਰ ਲੇਟਾ ਲਾ ਲੂ ਆਪਦਾ ਇਹ। ਚੱਲ ਬਈ, ਲਓ ਜੀ, ਹੁਣ ਇਹਨੂੰ ਵਛੇਰੀ ਨੇ ਹਿਣਕ ਕੇ ਗਾਹ ਪਾਤਾ ਪਿੱਛੋਂ। ਆ ਗਈ, ਆ ਗਈ, ਖੜ੍ਹ ਜਾ, ਕੋਈ ਨਹੀਂ। ਇਹਦੀ ਗੱਦੀ ਖੋਲ੍ਹ ਕੇ ਫਿਰ ਇਹਨੂੰ ਕਮਰੇ 'ਚ ਛੱਡ ਦਾਂਗੇ। ਮੁੜਕਾ ਚੰਗਾ ਆ ਗਿਆ ਸੀ ਘੋੜੀ ਨੂੰ ਪੂਰਾ, ਤੇ ਪਿੰਡਾ ਵੀ ਝੜ ਰਹੀ ਆ ਹੁਣ। ਇਹ ਮਮਾਜ਼ ਬੁਆਏ ਆ, ਆਪਦੀ ਮਾਂ ਤੋਂ ਦੂਰ ਜਾਂਦਾ ਹੀ ਨਹੀਂ ਹੈਗਾ। ਆ ਜਾ ਪੁੱਤ, ਆ ਜਾ, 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 ਆ ਜਾ। ਦੂਜੀ ਲੱਤ ਮਾਰੂ ਤੇਰੇ। ਚਲੋ ਜੀ। ਨਹੀਂ, ਇਹ ਅਕਸਰ ਜਿਹੜੇ ਬੱਚਿਆਂ ਨੂੰ ਆਪਾਂ ਦੁੱਧੋਂ ਤੋੜ ਦਈਏ, ਉਹ ਮਾਂ ਦਾ ਮੋਹ ਘਟਾ ਜਾਂਦੇ ਆ, ਤੇ ਇਹ ਅਜੇ ਵੀ ਨਹੀਂ ਹਟਦਾ। ਘੋੜੀ ਆਪਾਂ ਹੁਣ ਅੰਦਰ ਛੱਡਤੀ ਜਿਹੜੀ ਤੇ ਆਪਾਂ ਸਵਾਰੀ ਕਰਕੇ ਆਏ ਆ, ਨਾਲ ਉਹਦੀ ਵਛੇਰੀ ਆ। ਤੇ ਹੁਣ ਜਿਵੇਂ ਠੰਡ ਦਾ ਟਾਈਮ ਹੈਗਾ, ਦਾਣਾ ਪਾਉਣ ਤੋਂ ਬਾਅਦ ਘੰਟੇ ਕੁ ਬਾਅਦ ਆਪਾਂ ਪੱਲੜ ਸਿੱਟ ਦਾਂਗੇ ਜਦ ਸ਼ਾਮ ਹੋ ਜੂਗੀ। ਘੋੜੀ ਤੇ ਵਛੇਰੀ ਆਹ ਕਰਤੀ ਆਪਾਂ ਦੋਵੇਂ। ਹੁਣ ਇਹਨਾਂ ਨੂੰ ਦਾਣਾ ਪਾਵਾਂਗੇ ਤੇ ਜਦੋਂ ਸਵਾਰੀ ਕਰਕੇ ਆਉਂਦੇ ਹੁੰਦੇ ਆ, ਹਲਕਾ ਜਿਹਾ ਹੱਥ ਜ਼ਰੂਰ ਫੇਰਦੇ। ਅਸੀਂ ਹੱਥ ਫੇਰਿਆ ਪਰ ਪਸੀਨਾ ਆਇਆ ਹੋਇਆ ਸੀ, ਵਾਲ ਇਹਦੇ ਫੇਰ ਜੁੜ ਗਏ। ਜਿਵੇਂ ਬੱਚਿਆਂ ਵਾਲੀਆਂ ਘੋੜੀਆਂ ਨੇ, ਮੈਨੂੰ ਇਹ ਲੱਗਦਾ ਵੀ 15 ਬਾਏ 15 ਦਾ ਕਮਰਾ ਘੱਟੋ ਘੱਟ ਚਾਹੀਦਾ ਹੁੰਦਾ ਉਹਨਾਂ ਨੂੰ। ਤੇ ਵੱਛੀ ਦੇਖੋ ਕਿੰਨੀ ਕੁਆਲਿਟੀ ਵਾਲੀ, ਬਹੁਤ ਚੰਗੀ ਵੱਛੀ ਹੈ ਇਹ ਵੀ। ਆਪਦੀ ਮਾਂ ਦਾ ਇਹ ਵੀ, ਇਹ ਲੈ ਕਹਿ ਲਓ ਵੀ ਅੱਧ ਟੱਪ ਗਈ ਤੇ ਚੰਗੀ ਵੱਡੀ ਘੋੜੀ ਬਣੂ। ਆਪਦੇ ਨਾਨੇ ਵਾਂਗੂ ਪਟਾ ਆ ਗਿਆ ਇਹਦੇ, ਨਾਨੇ ਤੇ ਦਾਦੇ ਵਾਂਗੂ। ਆਜੋ ਤੁਹਾਨੂੰ ਮੈਂ ਰਣ ਸਿੰਘ ਵੀ ਦਿਖਾ ਦੂੰ। ਰਣ ਸਿੰਘ ਕਾਫੀ ਟਾਈਮ ਹੋ ਗਿਆ ਆਪਾਂ ਵੀਡੀਓ ਕੋਈ ਕੀਤੀ ਨਹੀਂ, ਵੈਸੇ ਵੀ ਸਮਾਂ ਘੱਟ ਹੁੰਦਾ। ਕੁਛ ਮੈਂ ਜਿਵੇਂ ਪਹਿਲਾਂ ਕਿਹਾ ਵੀ ਨੁਕਰਾ ਜਾਨਵਰ ਸਾਫ਼ ਰੱਖਣਾ ਥੋੜ੍ਹਾ ਜਿਹਾ ਔਖਾ, ਜਦੋਂ ਸਾਫ਼ ਨਹੀਂ ਹੁੰਦਾ ਤਾਂ ਕਰਕੇ ਮੈਂ ਵੀਡੀਓ ਵੀ ਘੱਟ ਪਾਉਂਦਾ, ਕਿਉਂਕਿ ਹਫ਼ਤੇ 10 ਦਿਨ ਬਾਅਦ ਕਿਤੇ ਖਰਖਰਾ ਲੱਗਦਾ ਉੱਤੇ ਕਰਮ ਵਾਲੇ ਤੇ। ਤੇ ਜਿਵੇਂ ਮਾਰਵਾੜੀ ਹੁੰਦਾ, ਮਾਰਵਾੜੀ ਹੁੰਦਾ ਬੁਰਸ਼ ਮਾਰੋ ਤਾਂ ਵੀ ਚਮਕ ਜਾਂਦਾ, ਤੇ ਇਸ ਕਰਕੇ ਉਹਦੀਆਂ ਵੀਡੀਓ ਘੱਟ ਬਣਦੀਆਂ ਨੇ, ਬਹੁਤ ਦੋਸਤ ਮੈਨੂੰ ਕਹਿੰਦੇ ਹੁੰਦੇ ਆ। ਤੇ ਅੱਜ ਦਿਖਾ ਕੇ ਲਿਆਉਣਾ ਮੈਂ ਤੁਹਾਨੂੰ ਉੱਧਰ ਰਣ ਸਿੰਘ ਵੀ, ਤੇ ਕਰਾਉਂਦੇ ਦਰਸ਼ਨ ਤੁਹਾਨੂੰ।
ਇੱਕ ਆਹ ਵਛੇਰੀ ਦੇਖੋ ਆਪਾਂ ਹੁਣ ਲੈ ਕੇ ਆਏ ਆ, ਇਹਦੀ 31 ਕੁ ਮਹੀਨੇ ਉਮਰ ਆ ਤੇ ਕੰਨਾਂ ਕੁੰਨਾਂ ਦੀ ਬਹੁਤ ਚੰਗੀ ਆ ਮਿੱਤਰੋ। ਧੌਣ ਦੀ ਦੇਖੋ ਕਿੰਨੀ ਆ, ਪੂਰੀ ਸ਼ੋਅ ਕੁਆਲਿਟੀ ਵਛੇਰੀ ਆ, ਸੁੰਬ ਦੀ ਮਜ਼ਬੂਤ ਆ। ਤੇ ਇਹ ਹੈਗੀ ਆ ਰੂਦਰਾਕਸ਼ ਘੋੜੇ ਦੀ। ਇਹ ਦੱਸਿਓ ਵੀ ਆਪਾਂ ਕਿਹੜੇ ਘੋੜੇ ਤੋਂ ਮੇਟ ਕਰਾਈਏ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਸਾਰਾ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਆਪਣੇ ਕੋਲ ਨਵਾਂ ਸਟਾਕ ਆ। ਕੋਈ ਦੋ ਦੰਦ ਹੈ, ਕੋਈ ਪੰਜਾਰੇ ਲੱਗੀ ਆ ਜੇ, ਜਿਵੇਂ ਆਪਣੀ ਸ਼ਾਨ ਵਾਲੀ ਆ ਉਹ ਪੰਜਾਰੇ ਲੱਗੀ ਹੋਈ ਆ। ਇਹ ਦੋ ਦੰਦ ਆ। ਜਾਰਾ ਵੀ ਆਪਣੀ 5 ਸਾਲ ਦੀ ਹੋ ਗਈ ਤੇ ਕਾਂਟੇ ਵਾਲੀ ਚਾਰ ਦੰਦ ਆ ਜੀ। ਸਭ ਤੋਂ ਵੱਡੀ ਆਪਣੀ ਮੈਨੂੰ ਲੱਗਦਾ ਮਸਤਾਨੀ ਆ, ਮਸਤਾਨੀ ਹੋਣੀ 8-9 ਸਾਲ ਦੀ ਆਰਾਮ ਨਾਲ, ਕਿਉਂਕਿ ਤਿੰਨ ਬੱਚੇ ਤਾਂ ਆਪਣੀ ਦੇਖ ਰੇਖ 'ਚ ਹੀ ਦੇ ਗਈ ਉਹ। ਬਾਕੀ ਇੱਕ ਦੋ ਪਹਿਲਾਂ ਵੀ ਦਿੱਤਾ ਵੀ ਹੋਣਾ ਉਹਨੇ। ਅੱਜ ਤੁਹਾਨੂੰ ਰਣ ਸਿੰਘ ਦਿਖਾਉਂਦਾ ਹੁਣ ਮੈਂ। ਜਿੱਧਰ ਦੂਜੇ ਪਾਸੇ ਆਪਣਾ ਰਣ ਸਿੰਘ ਹੁੰਦਾ ਸੀ, ਉਧਰ ਆਪਾਂ ਉੱਚਾ ਚੱਕ ਕੇ ਸ਼ੈੱਡ ਪਾਤਾ ਦਾ, ਵੇਟ ਕਰ ਰਿਹਾ ਸੀ ਰਣ ਸਿੰਘ ਵੀ ਕਦੋਂ ਮੈਨੂੰ ਦਾਣਾ ਪਾਊਗਾ। ਆ ਜਾ, ਆ ਜਾ, ਇੱਧਰ ਆ ਜਾ ਓਏ, ਆ ਜਾ, ਆ ਜਾ, ਆ ਜਾ, ਆ ਜਾ। ਦਾਣੇ ਦੀ ਵੇਟ ਕਰਦਾ ਹੁੰਦਾ ਇਹ ਟਾਈਮ ਇਹ। ਇੱਧਰ ਹੁੰਦੇ ਨੇ ਸ਼ਾਹ ਜੀ ਕੱਲੀ ਇਹ। ਇਹ ਰਣ ਸਿੰਘ ਵਾਸਤੇ ਆਪਾਂ ਇੱਧਰ ਬਣਾਤਾ ਖੁੱਲ੍ਹਾ ਡੁੱਲ੍ਹਾ ਆਰਾਮਦਾਇਕ। ਦੱਸਿਓ ਹੁਣ ਮਿੱਤਰੋ, ਪਹਿਲਾਂ ਬਹੁਤ ਦੋਸਤ ਮੈਨੂੰ ਫੋਨ ਮੈਸੇਜ ਕਰਕੇ ਵੀ ਕਹਿੰਦੇ ਹੁੰਦੇ ਸੀ ਵੀ ਘੋੜਾ ਲਿੱਸਾ, ਤੇ ਹੁਣ ਤਾਂ ਆਪਾਂ ਨੇ ਤਿਆਰ ਕਰਤਾ। ਦੇਖੋ ਪਹਿਲਾਂ ਨਾਲੋਂ ਤਾਂ ਫਰਕ ਆ ਬਹੁਤ ਜ਼ਿਆਦਾ, ਪਰ ਜਿੰਨੀ ਇਹਦੀ ਹੋਣੀ ਚਾਹੀਦੀ ਆ ਕੇਅਰ ਅਜੇ ਉਨੀ ਹੁੰਦੀ ਨਹੀਂ। ਉਹ ਪਹਿਲਾਂ ਨਾਲੋਂ ਮੈਨੂੰ ਦੱਸਿਓ ਵੀ ਤਿਆਰ ਆ ਘੋੜਾ ਆਪਣਾ। ਤੇ ਸਵਾਰੀ ਇਹਦੀ ਮੈਂ ਕਦੇ ਕਦਾਈ ਲਾਉਣਾ ਹੁੰਦਾ, ਪਰਸੋਂ ਵੀ ਇਹਨੂੰ ਥੋੜ੍ਹਾ ਜਿਹਾ ਲੈ ਗਿਆ ਸੀ ਮੈਂ ਤੋਰਨ ਵਾਸਤੇ, ਤੇ ਹੁਣ ਪਹਿਲਾਂ ਨਾਲੋਂ ਤਿਆਰ ਆ। ਤੇ ਬਾਕੀ ਤੁਸੀਂ ਦੱਸੋਗੇ ਵੀ ਕਿਵੇਂ ਆ ਤਿਆਰ। ਤੇ ਹੁਣ ਇਹਦੀ ਜੋ ਡਾਈਟ ਚੱਲ ਰਹੀ ਆ ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰੂੰਗਾ ਘੋੜੇ ਦੀ। ਲਓ ਮਿੱਤਰੋ, ਅੱਜ ਆਪਾਂ ਬਹੁਤ ਟਾਈਮ ਬਾਅਦ ਆਪਣੇ ਫਾਰਮ ਦਾ ਵਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ। ਤੇ ਹੁਣ ਆਉਣ ਵਾਲੇ ਦਿਨਾਂ 'ਚ ਬਹੁਤ ਚੰਗੇ ਚੰਗੇ ਘੋੜਿਆਂ ਦੀਆਂ, ਚੰਗੇ ਫਾਰਮਾਂ ਦੀਆਂ, ਚੰਗੇ ਬਰੀਡਰਸ ਦੀਆਂ ਜਿਹੜੀਆਂ ਵੀਡੀਓਜ਼ ਨੇ ਆ ਰਹੀਆਂ ਨੇ ਮਿੱਤਰੋ। ਕੋਸ਼ਿਸ਼ ਇਹ ਕਰਦੇ ਰਹਾਂਗੇ ਵੀ ਤੁਹਾਡੇ ਤੱਕ ਚੰਗਾ ਮੈਸੇਜ, ਚੰਗੀ ਚੀਜ਼, ਕੋਈ ਸੁਨੇਹਾ ਪਹੁੰਚਾ ਸਕੀਏ। ਤੇ ਮੇਲੇ ਵੀ ਬਹੁਤ ਸੋਹਣੇ ਆ ਰਹੇ ਨੇ, ਸ਼ੋਅ ਵੀ ਬਹੁਤ ਚੰਗੇ ਆ ਰਹੇ ਨੇ। ਸਾਰਿਆਂ ਦਾ ਆਪਾਂ ਨੂੰ ਹਿੱਸਾ ਵੀ ਬਣਨਾ ਚਾਹੀਦਾ ਤੇ ਸਹਿਯੋਗ ਦੇਣਾ ਚਾਹੀਦਾ ਮਿੱਤਰੋ। ਤੇ ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।